ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਤੁਸੀਂ ਨਸ਼ਾ ਮੁਕਤੀ ਕੇਂਦਰ ਪਹੁੰਚੇ ਆ।
ਹਾਂਜੀ।
ਔਰ ਮੇਰਾ ਖਿਆਲ ਆ ਵੀ ਜਿਹੜੇ ਨਸ਼ਾ ਕਰਦੇ ਨੌਜਵਾਨ ਆ, ਉਹਨਾਂ ਨੂੰ ਵੀ ਨਾਲ ਲੈ ਕੇ ਆਏ ਆ।
ਬਿਲਕੁਲ ਜੀ।
ਤਾਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਪਹਿਲਾਂ ਤਾਂ Doaba news ਦੇਖ ਰਹੇ ਸਾਰੇ ਦਰਸ਼ਕਾਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਜਿਵੇਂ ਕਿ ਤੁਸੀਂ ਦੇਖਦੇ ਹੋ, ਸਰਕਾਰ ਯੁੱਧ ਨਸ਼ੇ ਵਿਰੁੱਧ ਕਿੱਡੀ ਮੁਹਿੰਮ ਜਿਹੜੀ ਛੇੜੀ ਸੀਗੀ, ਪਹਿਲਾਂ ਵੀ ਛੇੜੀ, ਤਾਂ ਅੱਜ ਦੂਜਾ ਪੜਾਅ ਵੀ ਉਹਦਾ ਜਿੱਥੇ ਸ਼ੁਰੂ ਹੋ ਗਿਆ। 15 ਤਰੀਕ ਤੋਂ ਤੁਸੀਂ ਦੇਖੋਗੇ ਕਿ ਦੂਜਾ ਪੜਾਅ ਵੀ ਸ਼ੁਰੂ ਹੋ ਗਿਆ। ਤੇ ਅਸੀਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਜਿੱਥੇ ਸਾਡੇ ਕੋਲ ਅੱਜ ਮੈਂ ਜਿੱਥੇ ਸਿਵਲ ਹਸਪੀਟਲ ਆਇਆ, ਡਾਕਟਰ ਸਾਹਿਬ ਉਹਨਾਂ ਦੇ ਨਾਲ ਵੀ ਗੱਲਬਾਤ ਵੀ ਕੀਤੀ। ਇਹਨਾਂ ਨੇ ਦੇਖਿਆ ਕਿ ਜਿੰਨੇ ਵੀ ਹੋਰ ਵੀ ਵੀਰ ਪਹਿਲਾਂ ਵੀ ਆਏ ਸੀਗੇ, ਸਾਰਿਆਂ ਨੂੰ ਨਸ਼ਾ ਛੁਡਾਊ ਜਿਹੜੇ ਕੇਂਦਰ ਜਿੱਥੇ ਸਰਕਾਰ ਵੱਲੋਂ ਫ੍ਰੀ ਆਫ ਕਾਸਟ ਜਿਹੜਾ ਵੀ ਵਿਅਕਤੀ ਲਿਆਂਦਾ ਗਿਆ, ਉਹਦਾ ਇਲਾਜ ਕੀਤਾ ਗਿਆ। ਹੋਰ ਵੀ ਕੋਈ ਕਿਸੇ ਤਰ੍ਹਾਂ ਦੀ ਇੱਥੇ ਦਵਾਈ ਦੀ ਕਮੀ ਨਹੀਂ ਆਉਣ ਦਿੱਤੀ। ਜਿੰਨੇ ਵੀ ਵੀਰ ਆਏ ਸਾਰੇ, ਮੈਨੂੰ ਉਮੀਦ ਹੈ ਵੀ ਨਸ਼ਾ ਛੱਡ ਕੇ ਗਏ ਆ। ਤੇ ਨਸ਼ਾ ਹੁਣ ਮੈਂ ਦੇਖਿਆ, ਹੁਣ ਨਹੀਂ ਤਾਂ ਜਿੱਥੋਂ ਇੱਥੇ ਆਉਂਦੇ ਹੁੰਦੇ ਸੀ ਪਹਿਲਾਂ ਕਦੀ ਦੇਖਿਆ ਸੀਗਾ ਤੇ ਭਰਿਆ ਹੁੰਦਾ ਸੀ ਹਾਲ। ਹੁਣ ਤੁਸੀਂ ਦੇਖੋਗੇ ਫਿਰ ਮੈਨੂੰ ਉਮੀਦ ਨਹੀਂ ਕੋਈ ਵਿਅਕਤੀ ਤੁਹਾਨੂੰ ਕੋਈ ਵੀ ਦਿਸੂਗਾ। ਕਿਉਂ? ਕਿਉਂਕਿ ਲੋਕਾਂ ਨੇ ਆਪਣਾ ਰੁਝਾਨ ਬਣਾ ਲਿਆ। ਸਰਕਾਰ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਇਹ ਲੋਕਾਂ ਲਈ ਤਤਪਰ ਸੀ, ਲੋਕਾਂ ਨੂੰ, ਆਮ ਲੋਕਾਂ ਦੇ ਲਈ ਇਹ ਚੁਣੇ ਗਏ ਸੀਗੇ। ਤੇ ਅੱਜ ਦੇਖਿਆ ਜਾਵੇ ਤੇ ਉਹਨਾਂ ਲੋਕਾਂ ਨੂੰ ਫਾਇਦਾ ਕਿੰਨਾ ਹੋਇਆ। ਅੱਜ ਵੀ ਮੇਰੇ ਨਾਲ ਮੈਂ ਆਪਣੇ ਗੁਰਪ੍ਰੀਤ ਸਿੰਘ ਸਾਡੇ ਕੋਲ ਇੱਕ ਵੀਰ ਹੈ, ਉਹ ਨਸ਼ਾ ਛਡਾਊ, ਪਰ ਜਦੋਂ ਤੁਸੀਂ ਦੇਖੋਗੇ ਹੁਣ ਵੀ ਤੁਹਾਨੂੰ ਜੇ ਸ਼ਾਇਦ ਉਹਨੂੰ ਦਿਖਾ ਲੈਣਾ ਵੀ ਚਾਹੀਏ, ਉਹ ਇਦਾਂ ਦਾ ਵਿਅਕਤੀ ਹੈ, ਤੁਹਾਨੂੰ ਲੱਗਦਾ ਵੀ ਨਹੀਂ ਵੀ ਨੋਰਮਲ, ਪਰ ਫਿਰ ਵੀ ਉਹ ਕਹਿੰਦਾ ਯਾਰ ਜਦ ਮੈਨੂੰ ਸਰਕਾਰ ਵੱਲੋਂ ਫ੍ਰੀ ਆਫ ਕਾਸਟ ਸਾਰਾ ਕੁਝ ਮਿਲ ਰਿਹਾ, ਮੈਂ ਕਿਉਂ ਨਾ ਇਹਦਾ ਫਾਇਦਾ ਲਵਾਂ? ਜੇ ਮੇਰੀ ਮਾੜੀ ਮੋਟੀ ਨਾਲ ਲਤ ਲੱਗੀ ਸੀ ਕੋਈ ਨਸ਼ੇ ਦੀ, ਕਹਿੰਦਾ ਜ਼ਰੂਰ ਮੈਂ ਅੱਜ ਛਡਾਉਣ ਨੂੰ ਆਪਣਾ ਤਹੱਈਆ ਕੀਤਾ ਤੇ ਅੱਜ ਅਸੀਂ ਉਹਨੂੰ ਵੀ ਲੈ ਕੇ ਆਏ ਹਾਂ। ਤੇ ਉਹਨੂੰ ਵੀ ਮੈਨੂੰ ਉਮੀਦ ਆ ਵੀ ਥੋੜ੍ਹੇ ਦਿਨਾਂ ਤੱਕ ਜਿਹੜੀ ਦਵਾ ਸਰਕਾਰ ਵੱਲੋਂ ਦਿੱਤੀ ਜਾਂਦੀ ਆ ਤੇ ਉਹ ਲੱਗਦਾ ਵੀ ਜਲਦੀ ਨਿਜਾਤ ਉਸ ਬਿਮਾਰੀ ਤੋਂ ਜਿਹੜੀ ਉਹਨੂੰ ਲੱਗੀ ਉਹ ਲਤ ਛੁੱਟੂਗੀ।
ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੇ ਵਲੰਟੀਅਰਸ ਪਿੰਡਾਂ ਦੇ ਵਿੱਚ ਨਿਯੁਕਤ ਕੀਤੇ ਸਰਕਾਰ ਵੱਲੋਂ, ਉਹਨਾਂ ਦਾ ਕਿੰਨਾ ਕੁ ਲਾਭ ਹੋਊਗਾ ਸਰਕਾਰ ਨੂੰ?
ਦੇਖੋ ਜੀ, ਅਸੀਂ ਹੁਣ ਜਿਹੜੇ ਪਿੰਡਾਂ ਪਿੰਡ ਵਿੱਚ ਜਾਵਾਂਗੇ, ਜੇ ਕੋਈ ਸਾਨੂੰ ਲੱਗੇ ਹੋਰ ਵੀ ਸਰਕਾਰ ਨੇ ਜਿੰਨੇ ਵੀ ਸਾਡੇ ਵੀਰ ਲਾਏ ਆ 15, ਜਿਹੜੇ ਹੋਰ ਵੀ ਸਾਡੇ ਨਾਲ ਜਿਹੜੇ ਬੁਲਾਰੇ ਲੱਗੇ ਆ ਜਾਂ ਹੋਰ ਵੀ ਜਿਹੜੇ ਵੀਰ ਸਾਡੇ ਨਾਲ ਜਾਣਗੇ, ਉਹਨਾਂ ਦਾ ਮਤਲਬ ਇਹੀ ਹੈ ਕਿ ਹੋਰ ਵੀ ਪਿੰਡਾਂ ਵਿੱਚ ਜੇ ਕੋਈ ਰਹਿ ਵੀ ਗਿਆ ਕੋਈ ਵੀਰ ਇਦਾਂ ਦਾ ਜਿਹੜਾ ਨਸ਼ੇ ਦੀ ਲਤ 'ਚ ਲੱਗਾ, ਨਸ਼ੇ ਦੀ ਲਤ ਨੂੰ ਛਡਾਉਣਾ ਚਾਹੁੰਦਾ, ਅਸੀਂ ਉਹਨੂੰ ਆਪ ਲੈ ਕੇ ਆਵਾਂਗੇ, ਆਪ ਮੁਹਾਰੇ ਲੈ ਕੇ ਆਵਾਂਗੇ, ਅਸੀਂ ਉਹਨਾਂ ਨੂੰ ਇੱਥੇ ਲਿਆ ਕੇ ਦਾਖਲ ਕਰਾਵਾਂਗੇ ਤੇ ਜਿਹੜੀ ਉਹਨਾਂ ਦੀ ਲਤ ਲੱਗੀ, ਇੰਨੇ ਚਿਰਾਂ ਦੀ ਲਤ ਲੱਗੀ ਵੀ ਹੋਈ, ਉਹ ਜ਼ਰੂਰ ਉਹਨੂੰ ਨਿਜਾਤ ਦਿਵਾਵਾਂਗੇ।
ਤਵਿੰਦਰ ਰਾਮ ਜੀ, ਚੇਅਰਮੈਨ ਮਾਰਕੀਟ ਕਮੇਟੀ ਫਗਵਾੜਾ, ਜਿਨ੍ਹਾਂ ਦੇ ਤੁਸੀਂ ਵਿਚਾਰ ਸੁਣ ਲਏ ਤੇ ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਆ ਵੀ ਜਿੱਥੇ ਸਾਨੂੰ ਕੋਈ ਨਸ਼ੇ ਵਾਲਾ ਨੌਜਵਾਨ ਮਿਲੂਗਾ ਤੇ ਅਸੀਂ ਜ਼ਰੂਰ ਹਸਪੀਟਲ ਪਹੁੰਚਾਵਾਂਗੇ ਔਰ ਪੂਰੀ ਮਦਦ ਕਰਾਂਗੇ।
ਧੰਨਵਾਦ।
ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਆ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਡਾਕਟਰ ਸਾਹਿਬ, ਤੁਹਾਡੇ ਕੋਲ ਡੇਲੀ ਮਰੀਜ਼ ਆ ਰਹੇ ਆ, ਮੁੰਡੇ ਵੀ ਆ ਰਹੇ ਆ, ਨੌਜਵਾਨ ਵੀ ਆ ਰਹੇ ਆ, ਤੇ ਕਿੰਨੇ ਕੁ ਜਿਹੜੇ ਨੌਜਵਾਨ ਨੇ ਨਸ਼ਾ ਛੱਡ ਗਏ?
ਦੇਖੋ ਜੀ, ਕਾਫੀ ਹੱਦ ਤੱਕ ਲੋਕੀ ਨਸ਼ਾ ਛੱਡ ਚੁੱਕੇ ਆ। ਹੁਣ ਤੱਕ ਸਾਡੇ ਕੋਲ ਕਾਫੀ ਜ਼ਿਆਦਾ ਲੋਕ ਆਉਂਦੇ, ਰੋਜ਼ ਦੇ ਕਾਫੀ ਜ਼ਿਆਦਾ ਮਰੀਜ਼ ਆਉਂਦੇ ਹੈਗੇ ਐਡਮਿਸ਼ਨ ਲਈ ਕਿ ਆਪਾਂ ਕਾਫੀ ਟਾਈਮ ਤੋਂ ਨਸ਼ਾ ਕਰ ਰਹੇ ਹੈਗੇ ਆ। ਤੇ ਸਰਕਾਰ ਵੱਲੋਂ ਇੱਥੇ ਸਾਰੀਆਂ ਸਹੂਲਤਾਂ ਮੁਫਤ ਉਪਲਬਧ ਕਰਾਈਆਂ ਜਾਂਦੀਆਂ ਮਰੀਜ਼ ਨੂੰ ਤੇ ਇਹਨਾਂ ਨੂੰ ਦਵਾਈਆਂ ਜਿਹੜੀਆਂ ਅੰਦਰੋਂ ਹੀ ਦਿੱਤੀਆਂ ਜਾਂਦੀਆਂ ਹਨ। ਤੇ ਸਾਡੇ ਕੋਲ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਦਾ ਪਹਿਲਾ ਪੜਾਅ ਸੀ, ਉਹਦੇ ਕੋਲ ਕਾਫੀ ਜ਼ਿਆਦਾ ਮਰੀਜ਼ ਠੀਕ ਹੋ ਕੇ ਗਏ ਨੇ, ਜੋ ਆਪਣੇ ਘਰਾਂ ਦੇ ਵਿੱਚ ਹੁਣ ਕੰਮ ਕਰ ਰਹੇ ਹਨ। ਤੇ ਹੁਣ ਦੂਜਾ ਪੜਾਅ ਹੈਗਾ, ਆਪਾਂ ਸਰਕਾਰ ਦੇ ਨਾਲ ਪੂਰਾ ਸਹਿਯੋਗ ਕਰਾਂਗੇ। ਤੁਹਾਡੇ ਆਲੇ ਦੁਆਲੇ ਅਗਰ ਕੋਈ ਵੀ ਹੈਗਾ, ਤੁਹਾਨੂੰ ਪਤਾ ਵਿਅਕਤੀ ਨਸ਼ਾ ਕਰ ਰਿਹਾ, ਤੁਸੀਂ ਸਾਡੇ ਕੋਲ ਲੈ ਕੇ ਆਓ, ਆਪਾਂ ਉਹਦਾ ਫ੍ਰੀ ਮੁਫਤ ਇਲਾਜ ਵਧੀਆ ਕਰਾਂਗੇ।
ਕਿੰਨੇ ਕੁ ਡੇਲੀ ਆ ਜਾਂਦੇ ਤੁਹਾਡੇ ਕੋਲ ਜਿਹੜੇ ਨੌਜਵਾਨ ਨਸ਼ਾ ਕਰਦੇ, ਕਿੰਨੇ ਕੁ ਆ ਜਾਂਦੇ ਆ?
ਤਿੰਨ ਤੋਂ ਚਾਰ ਆਈ ਜਾਂਦੇ ਆ।
ਆ ਜਾਂਦੇ ਆ ਨਾ?
ਹਾਂਜੀ।
ਤੇ ਮਤਲਬ ਠੀਕ ਹੋ ਰਿਹਾ ਜੀ ਪ੍ਰੋਪਰ?
ਹਾਂਜੀ, ਹਾਂਜੀ।
ਠੀਕ ਹੈ ਜੀ, ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਜੀ ਡਾਕਟਰ ਨਿਖਿਲ ਹੈ।
ਠੀਕ ਹੈ ਜੀ, Doaba news 24 ਨਾਲ ਗੱਲਬਾਤ ਲਈ ਧੰਨਵਾਦ ਜੀ ਤੁਹਾਡਾ।